ਆਉਣ ਵਾਲੇ ਦਿਨਾਂ 'ਚ ਖੇਤੀ ਨਾਲ ਸੰਬੰਧਿਤ ਫੈਕਟਰੀਆਂ, ਮਾਸਟਰ, ਡਾਕਟਰ ਇੱਥੇ ਆਉਂਦੇ ਨਹੀਂ ਸੀ ਪਹਿਲਾਂ, ਬਦਲੀਆਂ ਕਰਾ ਜਾਂਦੇ ਸੀ। ਕਾਨੂੰਨ ਬਣਾਇਆ ਸੀ ਹੁਣ ਕਿ ਜਿਹਨੇ ਪੰਜਾਬ ਸਰਕਾਰ ਦੇ ਵਿੱਚ ਨੌਕਰੀ ਕਰਨੀ ਹੈ, ਕਿਸੇ ਡਾਕਟਰ ਨੇ ਜਾਂ ਮਾਸਟਰ ਨੇ, ਉਹਨੂੰ ਪਹਿਲੀ ਨੌਕਰੀ ਜਿਹੜੀ ਹੈ 2 ਸਾਲ, ਪਹਿਲੇ 2 ਸਾਲ ਬਾਰਡਰ ਏਰੀਏ 'ਚ ਲਾਉਣੇ ਪੈਣਗੇ। ਇੱਥੇ ਵੀ ਇਨਸਾਨ ਰਹਿੰਦੇ ਆ, ਕੋਈ ਕੀੜੇ ਮਕੌੜੇ ਥੋੜ੍ਹੀ ਹੈ ਇੱਥੇ। ਜਵਾਕਾਂ ਨੂੰ ਪੜ੍ਹਾਓ ਇੱਥੇ, ਇਲਾਜ ਕਰੋ, ਵੱਧ ਭੱਤਾ ਦੇ ਦਾਂਗੇ, ਵੱਧ ਤਨਖਾਹ ਦੇ ਦਾਂਗੇ, ਕੋਈ ਗੱਲ ਨਹੀਂ, ਪਰ ਇੱਥੇ ਲਾ ਕੇ ਜਾਓ ਟਾਈਮ। ਐਂ ਕਰਨਾ ਪਊਗਾ ਜੀ। ਮੈਂ ਤਾਂ ਜਿਹੜੇ ਪਿੰਡਾਂ 'ਚ ਵੀ, ਮੈਂ ਬਹੁਤ ਪਿੰਡਾਂ 'ਚ ਗਿਆ ਜੀ, ਕਲਸ ਤੋਂ ਲੈ ਕੇ, ਢੰਡ ਤੋਂ ਲੈ ਕੇ, ਨੌਸ਼ਹਿਰਾ ਡਾਲਾ ਤੋਂ ਲੈ ਕੇ, ਰਸੂਲਪੁਰ, ਗੱਗੋ ਬੂਹਾ, ਚੀਮਾ, ਬਹੁਤ ਪਿੰਡਾਂ 'ਚ ਗਿਆ, ਮੀਆਂਪੁਰ, ਗੰਡੀਵਿੰਡ ਗਿਆ, ਕੱਲ੍ਹ ਰਾਤ ਗੰਡੀਵਿੰਡ ਸੀ, ਪਲਾਸੌਰ, ਲੈ ਇਦੂੰ ਅੱਧੇ ਨਾਂ ਨਹੀਂ ਯਾਦ ਹੋਣੇ ਸੁਖਬੀਰ ਬਾਦਲ ਨੂੰ। ਮੈਂ ਗਿਆ, ਹਰੇਕ ਥਾਂ ਮੈਂ ਇੱਕ ਸਵਾਲ ਪੁੱਛਿਆ, ਹਰੇਕ ਥਾਂ ਐਂ ਜਵਾਬ ਆਇਆ ਵੀ ਨਾ। ਹੋ ਸਕਦਾ ਠੱਠੀ ਵਾਲੇ ਰਿਕਾਰਡ ਹੀ ਤੋੜ ਦੇਣ, ਕਹਿ ਦੇਣ ਵੀ ਹਾਂ, ਕੀ ਪਤਾ ਹੁੰਦਾ। ਲੈ ਦੱਸੋ ਫਿਰ, ਤੁਹਾਡੇ ਪਿੰਡ ਇਸ ਤੋਂ ਪਹਿਲਾਂ ਕੋਈ ਮੁੱਖ ਮੰਤਰੀ ਆਇਆ ਹੈ? ਚਲੋ ਇਹ ਲਿਖ ਲਓ ਵੀ ਇਹਨਾਂ ਦਾ ਵੀ ਐਂ ਚ ਹੀ ਲਿਖ ਲਈ। ਕਿਤੇ ਨਹੀਂ ਗਏ ਉਹ, ਕਿਤੇ ਨਹੀਂ ਗਏ। ਫਿਰ ਵੋਟਾਂ ਪਈ ਗਈਆਂ ਯਾਰ। ਉਹ ਮੈਨੂੰ ਇੱਕ ਪਿੰਡ ਦਾ ਸਰਪੰਚ ਕਹਿੰਦਾ, ਵੋਟਾਂ ਮੰਗਣ ਨਹੀਂ ਆਉਂਦੇ ਤੁਸੀਂ, ਬਾਅਦ ਦੀ ਗੱਲ ਕਰਦੇ ਹੋ ਜੀ। ਸਾਨੂੰ ਤਾਂ ਕਹਿੰਦੇ 15-15 ਦਿਨ ਸਰਪੰਚ ਨਹੀਂ ਆਉਂਦਾ, ਉਹ ਪਤਾ ਨਹੀਂ ਕਿੱਥੇ ਰਹਿਣ ਲੱਗ ਜਾਂਦਾ। ਕਹਿੰਦੇ ਆਹ ਹਾਲਾਤ ਕਰਤੇ ਇਹਨਾਂ ਨੇ। ਸੋ ਵੀਰੋ, ਇਹ ਆਮ ਲੋਕਾਂ ਤੋਂ ਟੁੱਟੇ ਹੋਏ ਆ, ਇਹ ਤੁਹਾਡੇ ਕੋਲੇ ਉਦੋਂ ਹੀ ਆਉਂਦੇ ਆ ਜਦੋਂ ਕੋਈ ਕੰਮ ਲੈਣਾ ਹੋਵੇ। ਇਸ ਕਰਕੇ ਆਉਣ ਵਾਲੇ ਦਿਨਾਂ 'ਚ ਆਪਾਂ ਤਰੱਕੀਆਂ ਦੇ ਰਾਹ ਖੋਲ੍ਹਣੇ ਨੇ। ਮੇਰੇ ਕੋਲੇ ਅਮਾਨਤ ਸਰਾਏ ਅਮਾਨਤ ਖਾਂ, ਉਹ ਸਕੂਲ ਅਪਡੇਟ ਦੀ ਅਰਜ਼ੀ ਆਈ ਹੈ, ਲੜਕੀਆਂ ਦਾ ਸਕੂਲ ਹੈ, ਕਹਿੰਦੇ 10ਵੀਂ ਤੋਂ 12ਵੀਂ ਦਾ ਕਰਨਾ ਹੈ। ਇਹ ਮੈਂ ਅਰਜ਼ੀ ਨਾਲ ਲੈ ਕੇ ਜਾਊਂਗਾ ਤੇ ਅਫਸਰਾਂ ਨੂੰ ਬੁਲਾ ਕੇ ਇਹ ਜ਼ਰੂਰ ਮੈਂ ਇਹ, ਕਿਉਂਕਿ ਕੁੜੀਆਂ ਪੜ੍ਹ ਜਾਣਗੀਆਂ ਨਾ ਤਾਂ ਕੁਲਾਂ ਹੀ ਪੜ੍ਹ ਜਾਂਦੀਆਂ ਨੇ ਕਈ, ਉਹ ਕਰਾਂਗੇ।